ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਜਿਹੜੇ ਵੀ ਸਾਡੀ ਇਹ ਵੀਡੀਓ ਸਾਡੇ Facebook page ਤੇ ਦੇਖ ਰਹੇ ਨੇ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ ਅਤੇ ਜਿਹੜੇ ਵੀ ਸਾਡੀ ਇਹ ਵੀਡੀਓ ਸਾਡੇ YouTube channel ਤੇ ਦੇਖ ਰਹੇ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅੱਜ ਅਸੀਂ ਕਈ ਵੀਰਾਂ ਦੀ ਡਿਮਾਂਡ ਤੇ, ਕਈ ਵੀਰਾਂ ਨੇ ਸਾਨੂੰ ਕਮੈਂਟਾਂ 'ਚ ਦੱਸਿਆ ਸੀ ਕਿ ਦਸਤਾਰ ਦੀ ਪੂਣੀ ਲੈ ਕੇ ਆਓ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਦਸਤਾਰ ਦੀ ਪੂਣੀ, ਪੱਗ ਦੀ ਪੂਣੀ। ਤੇ ਆਪਾਂ ਪਹਿਲਾਂ ਆਪਣੀ ਪੱਗ ਨੂੰ, ਆਪਣੀ ਪੱਗ ਦਾ ਜਿਹੜਾ ਕਿ ਬੜਾ ਲੜ ਆਪਾਂ ਆਪ ਫੜ ਲੈਣਾ ਤੇ ਦੂਜਾ ਲੜ ਆਪਾਂ ਜਿਹੜਾ ਕਿ ਕਿਸੇ ਵੀ ਵੀਰ ਨੂੰ ਜਾਂ ਆਪਾਂ ਦਰਵਾਜ਼ੇ 'ਤੇ ਕੁੰਡੇ ਨਾਲ ਬੰਨ੍ਹ ਕੇ ਵੀ ਕਰ ਸਕਦੇ ਹਾਂ। ਤਾਂ ਆਪਾਂ ਜਦੋਂ ਵੀ ਪੂਣੀ ਕਰਨੀ ਆ, ਪਹਿਲਾਂ ਆਪਾਂ ਪੂਣੀ ਨੂੰ ਇਕੱਠਾ ਕਰ ਲੈਣਾ ਦੋਨੇ ਕਿਨਾਰਿਆਂ ਤੋਂ। ਇਕੱਠਾ ਕਰਨ ਤੋਂ ਬਾਅਦ ਉਹਨੂੰ ਪੱਗ ਨੂੰ ਚੰਗੀ ਤਰ੍ਹਾਂ ਖਿੱਚਣ ਤੋਂ ਬਾਅਦ ਆਪਾਂ ਜਿਹੜਾ ਕੀ ਆ, ਉਹਨੂੰ ਚੰਗੀ ਤਰ੍ਹਾਂ ਖਿੱਚਣ ਤੋਂ ਬਾਅਦ ਆਪਾਂ ਪੂਣੀ ਦੇ ਜਿਹੜੇ ਕਿ ਦੋ ਪਾਸੇ ਚੱਕਣੇ ਆ। ਆਪਾਂ ਪੂਣੀ ਦੇ ਜਿਹੜੇ ਕਿ ਦੋ ਪਾਸੇ ਚੱਕਣ ਤੋਂ ਬਾਅਦ, ਪਹਿਲਾਂ ਆਪਾਂ ਪੂਣੀ ਦੇ ਦੋ ਪਾਸੇ, ਦੋ ਪਤਲੇ ਪਾਸੇ ਚੱਕਣ ਤੋਂ ਬਾਅਦ ਉਹਨੂੰ ਇਕੱਠਾ ਕਰਕੇ ਉਹਨੂੰ ਜਿਹੜਾ ਕਿ ਛਣਕਾ ਲੈਣਾ। ਫਿਰ ਆਪਾਂ ਪੂਣੀ ਨੂੰ ਹਿਲਾਉਂਦੇ ਹਾਂ, ਪੱਗ ਨੂੰ ਹਿਲਾਉਂਦੇ ਹਾਂ ਤਾਂ ਉਹਦਾ ਮੋਟਾ ਪਾਸਾ ਥੱਲੜੀ ਸਾਈਡ ਆ ਜਾਂਦਾ। ਮੋਟਾ ਪਾਸਾ ਥੱਲੜੀ ਸਾਈਡ ਆਉਣ ਤੋਂ ਬਾਅਦ ਆਪਾਂ ਪਹਿਲਾਂ ਇੱਕ ਗੱਠ ਮਾਰਨੀ। ਗੱਠ ਮਾਰਨ ਨਾਲ ਇਹ ਹੁੰਦਾ ਕਿ ਜਦੋਂ ਆਪਾਂ ਆਪਣੀ ਦਸਤਾਰ ਸਜਾਉਂਦੇ ਹਾਂ ਤੇ ਜਦੋਂ ਆਪਾਂ ਗੱਠ ਮਾਰਨ ਲੱਗਦੇ ਹਾਂ, ਦਸਤਾਰ ਸਜਾਉਂਦੇ ਹੁੰਦੇ ਕਈ ਵੀਰਾਂ ਦੀ ਜਿਹੜੀ ਕਿ ਉਹ ਪੂਣੀ ਖੁੱਲ੍ਹ ਜਾਂਦੀ ਹੈ। ਗੱਠ ਮਾਰਨ ਨਾਲ ਇਹੀ ਫਾਇਦਾ ਹੁੰਦਾ ਕਿ ਆਪਾਂ ਜੇਕਰ ਗੱਠ ਮਾਰਦੇ ਹਾਂ ਤਾਂ ਆਪਣੀ ਦਸਤਾਰ ਜਿਹੜੀ ਕਿ ਪੂਣੀ ਨਹੀਂ ਖੁੱਲ੍ਹਦੀ। ਤੇ ਆਪਾਂ ਹੁਣ ਜਦੋਂ ਆਪਣੀ ਦਸਤਾਰ ਦੀ ਪੂਣੀ ਕਰਦੇ ਹਾਂ ਨਾ, ਤਾਂ ਉਸੇ ਤਰ੍ਹਾਂ ਪਹਿਲਾਂ ਆਪਾਂ ਪਤਲਾ ਪਾਸਾ ਚੱਕਣਾ ਆਪਣੀ ਪੂਣੀ ਦਾ। ਪਤਲਾ ਪਾਸਾ ਚੱਕ ਕੇ ਉਹਨੂੰ ਥੱਲਿਓਂ ਆਪਾਂ ਇਕੱਠਾ ਕਰੀ ਜਾਣਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਪਾਂ ਹੌਲੀ ਹੌਲੀ ਲੜਾਂ ਨੂੰ ਇਕੱਠਾ ਕਰਕੇ, ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਇਕੱਲਾ ਇਕੱਲਾ ਲੜ ਇਕੱਠਾ ਕਰਕੇ ਉਹਨੂੰ ਦੂਜੇ ਲੜ ਨਾਲ ਜੋੜ ਕੇ, ਦੋਨਾਂ ਨੂੰ ਜੋੜਨ ਤੋਂ ਬਾਅਦ ਉਹਨੂੰ ਹਿਲਾ ਲੈਣਾ। ਹਿਲਾਉਣ ਤੋਂ ਬਾਅਦ ਜਿਹੜਾ ਕਿ ਆ ਪੂਣੀ ਨੂੰ ਜਦੋਂ ਆਪਾਂ ਪੱਗ ਨੂੰ ਹਿਲਾਉਂਦੇ ਹਾਂ, ਦਸਤਾਰ ਨੂੰ, ਤਾਂ ਉਹਦਾ ਜਿਹੜਾ ਕਿ ਮੋਟਾ ਪਾਸਾ ਆਟੋਮੈਟਿਕਲੀ ਜਿਹੜਾ ਕਿ ਥੱਲੇ ਵਾਲੀ ਸਾਈਡ ਆ ਜਾਂਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਚੱਕਿਆ ਇਕੱਲਾ ਇਕੱਲਾ ਆਪਾਂ ਪੱਲਾ ਇਕੱਠਾ ਕੀਤਾ ਤੇ ਦੂਜੇ ਪੱਲੇ ਨਾਲ ਮਿਲਾਤਾ। ਮਿਲਾਉਣ ਤੋਂ ਬਾਅਦ ਆਪਾਂ ਪੂਣੀ ਨੂੰ ਹਿਲਾਇਆ, ਦਸਤਾਰ ਨੂੰ ਹਿਲਾਇਆ। ਹਿਲਾਉਣ ਨਾਲ ਜਿਹੜਾ ਕਿ ਦਸਤਾਰ ਨੂੰ ਉਹਦਾ ਪੂਣੀ ਦਾ ਜਿਹੜਾ ਕਿ ਮੋਟਾ ਪਾਸਾ ਉਹ ਥੱਲੇ ਵਾਲੀ ਸਾਈਡ ਆ ਗਿਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਉਹੀ ਜਿਹੜਾ ਆਪਾਂ ਪੂਣੀ ਦਾ ਮੋਟਾ ਪਾਸਾ ਜਿਹੜਾ ਕਿ ਥੱਲੇ ਵਾਲੀ ਸਾਈਡ ਆਉਂਦਾ, ਉਹੀ ਆਪਣੀ ਦਸਤਾਰ ਦੇ ਉੱਤੇ ਜਿਹੜਾ ਕਿ ਆਪਣੇ ਪੇਚ ਬਣਦੇ ਨੇਗੇ। ਇਸੇ ਲਈ ਆਪਾਂ ਜਦੋਂ ਵੀ ਦਸਤਾਰ ਸਜਾਉਣੀ ਆ ਤਾਂ ਹਰ ਇੱਕ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਕਿ ਪੂਣੀ ਦਾ ਮੋਟਾ ਪਾਸਾ ਉਤਲੀ ਸਾਈਡ ਤੇ ਪਤਲਾ ਪਾਸਾ ਥੱਲੇ ਵਾਲੀ ਸਾਈਡ ਹੋਣਾ ਚਾਹੀਦਾ। ਤੇ ਜਦੋਂ ਵੀ ਆਪਾਂ ਪੂਣੀ ਕਰਨੀ ਆ ਤਾਂ ਆਪਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣਾ ਜਿਹੜਾ ਕਿ ਲਾਸਟ ਲੜ ਹੁੰਦਾ, ਉਹਦੇ ਉੱਪਰ ਆਪਾਂ ਜਿਹੜਾ ਕਿ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਹੱਥ ਫੇਰ ਲੈਣਾ। ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਹੱਥ ਫੇਰ ਕੇ ਉਹਨੂੰ ਉਸੇ ਤਰ੍ਹਾਂ ਇੱਧਰੋਂ ਪਤਲਾ, ਉੱਧਰੋਂ ਪਤਲਾ ਚੱਕ ਕੇ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।